ਸਾਡਾ tenth C B S E ਦਾ ਰਿਜ਼ਲਟ ਆਇਆ, ਮੇਰੇ ਛਿਆਨਵੇਂ ਪੁਆਇੰਟ ਛੇ ਪਰਸੈਂਟ ਆਇਆ ਅਤੇ ਇਹਦਾ ਸਾਰਾ ਕ੍ਰੈਡਿਟ ਸਾਰੇ ਟੀਚਰਸ ਨੂੰ ਦੇਣਾ ਚਾਹੂੰਗੀ। ਜੀ ਮੇਰਾ ਇੱਕੋ ਮੈਸੇਜ ਆ ਕਿ ਸੈਲਫ ਸਟੱਡੀਜ਼ ਦਾ ਕੀ, ਤੁਸੀਂ ਮਿਹਨਤ ਕਰਦੇ ਰਹੋ, ਹਾਰਡ ਵਰਕ ਕਰਦੇ ਰਹੋ, ਤੁਹਾਨੂੰ ਉਹਦਾ ਫਲ ਜ਼ਰੂਰ ਮਿਲੂਗਾ।
ਜੀ। C B S E board ਦਸਵੀਂ ਜਮਾਤ ਸਕੂਲ ਵੱਟੋ ਭੱਟੀ ਦਾ ਨਤੀਜਾ ਰਿਹਾ ਸ਼ਾਨਦਾਰ। ਜੀ ਹਾਂ, ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਪਬਲਿਕ ਸਕੂਲ ਦੀਆਂ ਵਿਦਿਆਰਥਣਾਂ ਨੇ ਕੀਤਾ ਇਲਾਕੇ ਦਾ ਨਾਮ ਰੋਸ਼ਨ। ਜੀ ਹਾਂ, ਇਲਾਕਾ ਜੀਰੇ ਨਾਲ ਸੰਬੰਧਿਤ ਮੱਖੂ ਕਸਬੇ ਦਾ ਪਿੰਡ ਵੱਟੂ ਭੱਟੀ, ਇਸ ਇਲਾਕੇ ਦੀ ਨਾਮਵਰ ਵਿੱਦਿਅਕ ਸੰਸਥਾ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਜਮਾਤ ਦਸਵੀਂ ਦਾ ਨਤੀਜਾ ਰਿਹਾ ਸ਼ਾਨਦਾਰ। ਇਸ ਮੌਕੇ ਸਕੂਲ ਦੀ ਪ੍ਰਿੰਸੀਪਲ ਮੈਡਮ ਕਵਲਜੀਤ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਸਾਲ C B S E ਵੱਲੋਂ ਲਈ ਗਈ ਦਸਵੀਂ ਜਮਾਤ ਦੀ ਪ੍ਰੀਖਿਆ ਦਾ ਨਤੀਜਾ ਸੌ ਪਰਸੈਂਟ ਰਿਹਾ ਹੈ। ਉਹਨਾਂ ਕਿਹਾ ਕਿ ਸਾਡੇ ਸਕੂਲ ਦੇ ਚਾਲੀ ਵਿਦਿਆਰਥੀ ਦਸਵੀਂ ਦੀ ਪ੍ਰੀਖਿਆ ਲਈ ਅਪੀਅਰ ਹੋਏ ਸਨ ਅਤੇ ਸਾਰੇ ਹੀ ਵਧੀਆ ਅੰਕ ਪ੍ਰਾਪਤ ਕਰਕੇ ਪਾਸ ਹੋਏ ਹਨ। ਸਕੂਲ ਦੀ ਵਿਦਿਆਰਥਣ ਗੁਰਲੀਨ ਕੌਰ ਨੇ ਸਤਾਨਵੇਂ ਪਰਸੈਂਟ ਅੰਕ ਪ੍ਰਾਪਤ ਕਰਕੇ ਪਹਿਲਾ ਸਥਾਨ, ਜਸਕਰਨ ਸਿੰਘ ਨੇ ਛਿਆਨਵੇਂ ਪਰਸੈਂਟ ਅੰਕ ਪ੍ਰਾਪਤ ਕਰਕੇ ਦੂਸਰਾ ਸਥਾਨ ਅਤੇ ਜਸਕਰਨਪ੍ਰੀਤ ਕੌਰ ਨੇ ਚੁਰਾਨਵੇਂ ਪਰਸੈਂਟ ਅੰਕ ਪ੍ਰਾਪਤ ਕਰਕੇ ਤੀਸਰਾ ਸਥਾਨ ਪ੍ਰਾਪਤ ਕੀਤਾ ਹੈ। ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਵਿਦਿਆਰਥੀ ਅੱਜ ਆਪਣੇ ਮਾਤਾ-ਪਿਤਾ ਨਾਲ ਸਕੂਲ ਵਿਖੇ ਪਹੁੰਚੇ ਤੇ ਸਕੂਲ ਪਹੁੰਚਣ ਤੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਪ੍ਰਿੰਸੀਪਲ ਮੈਡਮ ਨੇ ਇਸ ਕਾਮਯਾਬੀ ਲਈ ਬੱਚਿਆਂ ਦੇ ਸਕੂਲ ਸਟਾਫ ਦੀ ਮਿਹਨਤ ਨੂੰ ਜ਼ਿੰਮੇਵਾਰ ਦੱਸਦਿਆਂ ਭਵਿੱਖ ਲਈ ਬੱਚਿਆਂ ਨੂੰ ਸ਼ੁਭ ਇੱਛਾਵਾਂ ਦਿੱਤੀਆਂ। ਇਸ ਮੌਕੇ ਸਕੂਲ ਦੇ ਵਾਈਸ ਪ੍ਰਿੰਸੀਪਲ ਸਰਦਾਰ ਮਨਦੀਪ ਸਿੰਘ ਗਿੱਲ ਨੇ ਕਿਹਾ ਕਿ ਸੰਸਥਾ ਬਾਬਾ ਸ਼ਿੰਦਰ ਸਿੰਘ ਜੀ ਸਭਰਾਂ ਵਾਲਿਆਂ ਦੀ ਅਗਵਾਈ ਵਿੱਚ ਪਿਛਲੇ ਕਈ ਸਾਲਾਂ ਤੋਂ ਸਫਲਤਾਪੂਰਵਕ ਚੱਲ ਰਹੀ ਹੈ। ਬੱਚਿਆਂ ਦੀ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਸੰਸਥਾ ਤੇ ਇਲਾਕੇ ਦਾ ਨਾਂ ਰੋਸ਼ਨ ਕਰ ਰਹੀ ਹੈ। ਇਸ ਮੌਕੇ ਸਰਦਾਰ ਗੁਰਦਿੱਤ ਸਿੰਘ ਕਮੇਟੀ ਮੈਂਬਰ, ਸਰਦਾਰ ਜਗਦੀਪ ਸਿੰਘ ਕਮੇਟੀ ਮੈਂਬਰ, ਸਮੂਹ ਸਟਾਫ ਅਤੇ ਮਾਤਾ-ਪਿਤਾ ਸਹਿਤ ਵਿਦਿਆਰਥੀ ਹਾਜ਼ਰ ਰਹੇ। ਦੇਖੋ ਮੱਖੂ ਤੋਂ ਹਰਨੇਕ ਸਿੰਘ ਭੁੱਲਰ ਦੇ ਨਾਲ ਰਾਜਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਆਪਣੇ ਲਾਈਕ, ਕਮੈਂਟ ਜ਼ਰੂਰ ਦੇਣਾ। ਕੀ ਨਾਮ ਕੀ ਹੈ ਜੀ?
ਗੁਰਲੀਨ ਕੌਰ।
ਠੀਕ, ਅੱਜ ਸਨਮਾਨਿਤ ਕੀਤਾ ਗਿਆ, ਮੂੰਹ ਮਿੱਠਾ ਵੀ ਕਰਵਾਇਆ ਗਿਆ, ਕੀ ਸਮਾਗਮ ਕੀ ਸੀਗਾ, ਕੀ ਪ੍ਰਾਪਤ ਕੀਤੀ ਹੈ ਜੀ?
ਹਾਂਜੀ, ਸਾਡਾ tenth C B S E ਦਾ ਰਿਜ਼ਲਟ ਆਇਆ, ਮੇਰੇ ਛਿਆਨਵੇਂ ਪੁਆਇੰਟ ਛੇ ਪਰਸੈਂਟ ਆਇਆ ਅਤੇ ਇਹਦਾ ਸਾਰਾ ਕ੍ਰੈਡਿਟ ਸਾਰੇ ਟੀਚਰਸ ਨੂੰ ਦੇਣਾ ਚਾਹੂੰਗੀ। ਸਾਰੇ ਟੀਚਰਸ ਬਹੁਤ ਹਾਰਡ ਵਰਕਿੰਗ, ਕੋਆਪਰੇਟਿਵ ਅਤੇ ਫਰੈਂਡਲੀ ਨੇ।
ਜੀ, ਹੋਰ ਇਲਾਕੇ ਨੂੰ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਲਾਕੇ ਦਾ ਨਾਮ ਵੀ ਰੋਸ਼ਨ ਹੋਇਆ, ਮਾਪਿਆਂ ਦਾ ਵੀ ਨਾਮ ਰੋਸ਼ਨ ਹੋਇਆ, ਹੋਰ ਬੱਚਿਆਂ ਨੂੰ ਕੀ ਮੈਸੇਜ ਦਿਓਗੇ ਜੀ?
ਜੀ ਮੇਰਾ ਇੱਕੋ ਮੈਸੇਜ ਆ ਕਿ ਸੈਲਫ ਸਟੱਡੀਜ਼ ਦਾ ਕੀ, ਤੁਸੀਂ ਮਿਹਨਤ ਕਰਦੇ ਰਹੋ, ਹਾਰਡ ਵਰਕ ਕਰਦੇ ਰਹੋ, ਤੁਹਾਨੂੰ ਉਹਦਾ ਫਲ ਜ਼ਰੂਰ ਮਿਲੂਗਾ।
ਜੀ। ਜੀ, ਕੁਛ ਬੱਚੇ ਅਜਿਹੇ ਵੀ ਹੁੰਦੇ ਨੇ ਜੋ ਪੜ੍ਹਾਈ ਦੇ ਵਿੱਚ ਥੋੜ੍ਹਾ ਜਿਹਾ ਵੀਕਲੀ ਹੁੰਦੇ ਨੇ, ਉਹ ਹੌਸਲਾ ਹਾਰ ਜਾਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਹਾਂਜੀ, ਆਪਾਂ ਨੂੰ ਆਪਣੀ ਵੀਕਨੈਸ ਨੂੰ ਲਾਈਕ ਵੀਕਨੈਸ ਨੂੰ ਆਪਣੇ 'ਤੇ ਭਾਰੀ ਨਹੀਂ ਪੈਣ ਦੇਣਾ ਚਾਹੀਦਾ। ਉਹਦੇ 'ਤੇ ਹੋਰ ਮਿਹਨਤ ਕਰੋ, ਹੋਰ ਹਾਰਡ ਵਰਕ ਕਰੋ ਐਂਡ ਸਭ ਕੁਛ ਵੈਲ ਐਂਡ ਗੁੱਡ ਹੈ।
ਜੀ, ਹੋਰ ਕਿਸੇ ਤਰ੍ਹਾਂ ਦਾ ਕੋਈ ਪੜ੍ਹਾਈ ਨਾਲ ਸੰਬੰਧਿਤ ਐਕਸਪੀਰੀਅੰਸ?
ਨਹੀਂ, ਬਸ ਸਾਰਾ ਹਾਰਡ ਵਰਕ ਕਰੋ ਐਂਡ
ਕੀ ਨਾਮ ਕੀ ਹੈ ਜੀ?
ਜਸਕਰਨ ਸਿੰਘ।
ਅੱਜ ਸਨਮਾਨਿਤ ਕੀਤਾ ਗਿਆ, ਕੀ ਪ੍ਰੋਗਰਾਮ ਕੀ ਸੀਗਾ, ਕਿਸ ਵਿਸ਼ੇ ਨਾਲ ਸੰਬੰਧਿਤ ਜਿਹੜਾ ਅੱਜ ਮੂੰਹ ਮਿੱਠਾ ਕਰਵਾਇਆ ਗਿਆ ਜੀ?
ਦਸਵੀਂ ਦੇ ਸੀ ਬੀ ਪ੍ਰੀਖਿਆ ਵਿੱਚੋਂ ਛਿਆਨਵੇਂ ਪਰਸੈਂਟ ਆਏ ਸੀ।
ਅੱਛਾ, ਨੰਬਰ ਆਏ ਆ ਜੀ, ਪ੍ਰਾਪਤ ਕੀਤੇ ਆ ਤੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ
ਹਾਂਜੀ। ਹਾਂਜੀ। ਹਾਂਜੀ, ਮਾਪਿਆਂ ਵੀ ਅਤੇ ਸਕੂਲ ਦਾ ਵੀ, ਕਿਉਂਕਿ ਉਹਨਾਂ ਨੇ।
ਤਾਂ ਇਲਾਕੇ ਦਾ ਵੀ।
ਹਾਂਜੀ।
ਠੀਕ ਹੈ ਜੀ। ਬੱਚਿਆਂ ਸੰਬੰਧਿਤ ਜਿਹੜੇ ਪੜ੍ਹਾਈ ਨਾਲ ਸੰਬੰਧਿਤ ਬੱਚੇ ਹੈਗੇ ਨੇ, ਕੀ ਮੈਸੇਜ ਕੀ ਨੌਲੇਜ ਜੀ?
ਉਹ ਹੋਰ ਵੀ ਮਿਹਨਤ ਕਰਨ ਅਤੇ ਸਕੂਲ ਵਾਲਿਆਂ ਦੇ ਨਾਮ ਰੌਸ਼ਨ ਕਰਨ।
ਠੀਕ ਹੈ ਜੀ।
ਸਕੂਲ ਵਾਲੇ ਵੀ ਬਹੁਤ ਮਿਹਨਤ ਕਰਦੇ ਆ ਅਤੇ ਆਪਦੇ ਪੇਰੈਂਟਸ ਦਾ ਵੀ ਨਾਮ ਰੌਸ਼ਨ ਕਰਨ ਉਹ ਪੜ੍ਹ ਕੇ।
ਠੀਕ ਹੈ ਜੀ। ਠੀਕ ਹੈ ਜੀ। ਅੱਗੇ ਕਿਹੜੀ ਲਾਈਨ ਜਿਹੜੀ ਚੁਣੀ ਹੈ?
ਮੈਡੀਕਲ।
ਮੈਡੀਕਲ ਲਾਈਨ ਜੀ।
ਹਾਂਜੀ।
ਕੀ ਨਾਮ ਕੀ ਹੈ ਜੀ?
ਮੇਰਾ ਨਾਮ ਜਸਕਰਨਪ੍ਰੀਤ ਕੌਰ ਹੈ।
ਠੀਕ ਹੈ ਜੀ। ਇਸ ਸਕੂਲ ਨਾਲ ਸੰਬੰਧਿਤ ਹੋ?
ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ।
ਕਿੰਨੇ ਅੰਕ ਪ੍ਰਾਪਤ ਕੀਤੇ ਆ ਜੀ?
ਜੀ, ਮੇਰੇ ਤਿਰਾਨਵੇਂ ਪੁਆਇੰਟ ਛੇ ਪਰਸੈਂਟ ਆਏ ਆ।
ਠੀਕ ਹੈ ਜੀ। ਸੋ ਅੱਜ ਮੂੰਹ ਮਿੱਠਾ ਕਰਵਾਇਆ ਗਿਆ ਜੀ।
ਹਾਂਜੀ।
ਠੀਕ ਹੈ ਜੀ। ਤੇ ਇਲਾਕਾ ਤੇ ਮਾਪੇ ਸਾਰੇ ਵਧਾਈ ਦੇ ਪਾਤਰ ਆ।
ਜੀ ਜ਼ਰੂਰ, ਸਾਰੇ ਹੀ ਬਹੁਤ ਵਧਾਈ ਦੇ ਪਾਤਰ ਆ, ਕਿਉਂਕਿ ਅਧਿਆਪਕਾਂ ਨੇ ਵੀ ਬਹੁਤ ਮਿਹਨਤ ਕੀਤੀ ਸੀ ਅਤੇ ਸਾਰੇ ਹੀ ਟੀਚਰ ਬਹੁਤ ਵਧੀਆ ਅਤੇ ਸਾਡੇ ਨਾਲ ਫਰੈਂਡਲੀ ਬਿਹੇਵੀਅਰ ਸੀ ਅਤੇ ਸਾਡੇ ਹਰੇਕ ਡਾਊਟ ਨੂੰ ਬਹੁਤ ਚੰਗੇ ਤਰੀਕੇ ਦੇ ਨਾਲ ਸੋਲਵ ਕਰਕੇ ਦਿੰਦੇ ਨੇ।
ਜੀ ਜੀ। ਹੋਰ ਬੱਚੇ ਜਿਹੜੇ ਹੈਗੇ ਨੇ ਪੜ੍ਹਾਈ ਨਾਲ ਸੰਬੰਧਿਤ, ਉਹਨਾਂ ਨੂੰ ਕੀ ਮੈਸੇਜ ਦਿਓਗੇ ਜੀ?
ਹੋਰ ਬੱਚਿਆਂ ਨੂੰ ਇਹੀ ਆ ਵੀ ਵੱਧ ਤੋਂ ਵੱਧ ਮਿਹਨਤ ਕਰੋ, ਆਪਣੇ ਟੀਚਰਾਂ ਅਤੇ ਆਪਣੇ ਮਾਪਿਆਂ ਦਾ ਸਤਿਕਾਰ ਕਰੋ ਅਤੇ ਚੰਗੇ ਨੰਬਰ ਲੈ ਕੇ ਉਹਨਾਂ ਦਾ ਨਾਮ ਰੌਸ਼ਨ ਕਰੋ।
ਮੇਰਾ ਨਾਮ ਹਰਜੋਤ ਕੌਰ ਹੈ।
ਠੀਕ ਹੈ ਜੀ। ਕਿਸ ਸਕੂਲ ਨਾਲ ਸੰਬੰਧਿਤ ਹੋ?
ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ।
ਅੱਜ ਦੀ ਪ੍ਰਾਪਤੀ ਬਾਰੇ ਕੀ ਕਹੋਗੇ ਜੀ?
ਅੱਜ ਦੀ ਪ੍ਰਾਪਤੀ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਆਪਣੀ ਪ੍ਰਾਪਤੀ ਦਾ ਜ਼ਿੰਮਾ ਸਾਰਾ ਆਪਣੇ ਸਕੂਲ ਦੇ ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ ਸਰ ਅਤੇ ਆਪਣੇ ਸਕੂਲ ਦੀ ਪੂਰੀ ਕਮੇਟੀ ਨੂੰ ਦੇਣਾ ਚਾਹਾਂਗੀ। ਸਾਡੇ ਸਕੂਲ ਦੇ ਟੀਚਰਸ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਜਿਸ ਦੇ ਕਰਕੇ ਮੇਰੇ ਇੰਨੇ ਜ਼ਿਆਦਾ ਨੰਬਰ ਆ ਪਾਏ।
ਹੋਰ ਬੱਚਿਆਂ ਨੂੰ ਕੀ ਮੈਸੇਜ ਦਿਓਗੇ?
ਹੋਰ ਬੱਚਿਆਂ ਨੂੰ ਮੈਂ ਇਹੀ ਮੈਸੇਜ ਦਊਂਗੀ ਕਿ ਉਹ ਵੱਧ ਤੋਂ ਵੱਧ ਜ਼ਿਆਦਾ ਪੜ੍ਹਾਈ ਕਰਨ, ਆਪਣੇ ਸਕੂਲ ਦਾ, ਆਪਣੇ ਮਾਪਿਆਂ ਦਾ ਅਤੇ ਆਪਣੇ ਸਾਰੇ ਦੇਸ਼ ਦਾ ਨਾਮ ਰੌਸ਼ਨ ਕਰਨ।
ਨਾਮ ਕੀ ਹੈ ਜੀ?
ਮੇਰਾ ਨਾਮ ਸ਼ਰਨਜੀਤ ਕੌਰ ਹੈ।
ਠੀਕ ਹੈ ਜੀ। ਅੱਜ ਮੂੰਹ ਮਿੱਠਾ ਕਰਵਾਇਆ ਗਿਆ ਹੈ, ਕੀ ਸਮਾਗਮ ਸੀਗਾ, ਕੀ ਪ੍ਰੋਗਰਾਮ ਸੀਗਾ ਜੀ?
ਤੇਰ੍ਹਾਂ ਮਈ ਨੂੰ ਸਾਡੇ C B S E tenth ਦਾ ਰਿਜ਼ਲਟ ਆਇਆ ਵਾ ਅਤੇ ਇਸ ਵਾਰ ਸਾਡੇ ਸਕੂਲ ਦਾ ਰਿਜ਼ਲਟ ਬਹੁਤ ਵਧੀਆ ਰਿਹਾ ਹੈ, ਜਿਹਦਾ ਸ਼੍ਰੇਅ ਅਸੀਂ ਆਪਣੇ ਸਕੂਲ ਟੀਚਰਸ, ਆਪਣੇ ਪੇਰੈਂਟਸ ਨੂੰ ਦੇਣਾ ਚਾਹੁੰਦੇ ਹਾਂ, ਜਿਹੜੇ ਹਰ ਵਕਤ ਸਾਨੂੰ ਸਪੋਰਟ ਕਰਦੇ ਨੇ, ਸਾਡੇ ਡਾਊਟ ਸੈਸ਼ਨਸ ਲਾਉਂਦੇ ਨੇ ਕਿ ਸਾਨੂੰ ਕਿਸੇ ਵੀ ਸਬਜੈਕਟ 'ਚ ਕੋਈ ਪ੍ਰੋਬਲਮ ਆ ਤਾਂ ਉਹ ਕਲੀਅਰ ਕਰਵਾਉਂਦੇ ਨੇ।
ਜੀ ਜੀ। ਕਿੰਨੇ ਅੰਕ ਪ੍ਰਾਪਤ ਕੀਤੇ ਗਏ ਜੀ?
Ninety three point four.
ਠੀਕ ਹੈ ਜੀ। ਤੇ ਅੱਜ ਮੂੰਹ ਮਿੱਠਾ ਕਰਵਾਇਆ ਗਿਆ, ਹੋਰ ਬੱਚਿਆਂ ਨੂੰ ਲੈ ਕੇ ਜਿੱਦਾਂ ਪੜ੍ਹਾਈ ਨਾਲ ਸਾਰੇ ਸੰਬੰਧਿਤ ਬੱਚੇ ਹੈਗੇ ਨੇ, ਉਹਨਾਂ ਨੂੰ ਕੀ ਮੈਸੇਜ ਕੀ ਦਿਓਗੇ ਜੀ?
ਮੈਂ ਸਾਰੇ ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਕਲਾਸ ਦੇ ਵਿੱਚ ਹਮੇਸ਼ਾ ਕੰਸਿਸਟੈਂਸੀ ਰੱਖਣੀ ਚਾਹੀਦੀ ਆ, ਆਪਣੇ ਡਾਊਟਸ ਟੀਚਰਸ ਤੋਂ ਪੁੱਛਣੇ ਚਾਹੀਦੇ ਨੇ, ਹੈਜ਼ੀਟੇਟ ਫੀਲ ਨਹੀਂ ਕਰਨਾ ਚਾਹੀਦਾ ਅਤੇ ਪੂਰੀ ਮਿਹਨਤ ਨਾਲ ਪੜ੍ਹਾਈ ਕਰਨੀ ਚਾਹੀਦੀ ਹੈ ਤਾਂ ਜੋ ਤੁਹਾਡੇ ਪੇਰੈਂਟਸ ਦਾ, ਤੁਹਾਡੇ ਸਕੂਲ ਦਾ, ਤੁਹਾਡੇ ਇਲਾਕੇ ਦਾ ਅੱਗੇ ਨਾਮ ਰੌਸ਼ਨ ਹੋ ਸਕੇ।
ਜੀ। ਜੀ। ਜੀ ਜੀ। ਜੀ। ਚੰਗੇ ਅੰਕ ਪ੍ਰਾਪਤ ਕੀਤੇ ਨੇ, ਪਰ ਭਵਿੱਖ ਦੇ ਵਿੱਚ ਸਟੱਡੀ ਦੇ ਸੰਬੰਧਿਤ ਅੱਗੇ ਕੀ ਹੈਗੀ ਕੋਸ਼ਿਸ਼, ਕੀ ਰਹੂਗੀ, ਕਿਸ ਲਾਈਨ ਦੇ ਵਿੱਚ ਜਾਣਾ ਚਾਹੋਗੇ ਜੀ?
ਮੈਂ ਮੈਡੀਕਲ ਸਟਰੀਮ ਚੂਜ਼ ਕੀਤੀ ਹੈ ਅਤੇ ਮੈਂ ਆਪਣੀ ਲਾਈਫ ਦੇ ਵਿੱਚ ਕਾਰਡੀਓਲੋਜਿਸਟ ਬਣਨਾ ਚਾਹੁੰਦੀ ਹਾਂ।
ਜੀ, ਧੰਨਵਾਦ।
ਮੇਰਾ ਨਾਮ ਕਿਰਨਜੀਤ ਕੌਰ ਹੈ।
ਕਿੰਨੇ ਅੰਕ ਪ੍ਰਾਪਤ ਕੀਤੇ ਆ ਜੀ?
ਨੱਬੇ ਪਰਸੈਂਟ ਅੰਕ ਪ੍ਰਾਪਤ ਕੀਤੇ।
ਕਿਸ ਸਕੂਲ ਨਾਲ ਸੰਬੰਧਿਤ ਹੋ?
ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ।
ਠੀਕ ਹੈ ਜੀ। ਅੱਜ ਮੂੰਹ ਮਿੱਠਾ ਕਰਵਾਇਆ ਗਿਆ ਜੀ?
ਹਾਂਜੀ।
ਸਨਮਾਨਿਤ ਵੀ ਕੀਤਾ ਗਿਆ ਜੀ?
ਹਾਂਜੀ।
ਖੁਸ਼ੀ ਹੋ ਰਹੀ ਹੈ?
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ।
ਠੀਕ ਹੈ, ਹੋਰ ਬੱਚਿਆਂ ਨੂੰ ਕੀ ਮੈਸੇਜ ਦਿਓਗੇ ਜੀ?
ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਹੋਰ ਮਤਲਬ ਕਿ ਪੜ੍ਹਾਈ ਕਰਕੇ ਹੋਰ ਇੱਦੋਂ ਵੀ ਜ਼ਿਆਦਾ ਅੰਕ ਪ੍ਰਾਪਤ ਕਰਨ, ਜਿਹਦੇ ਕਰਕੇ ਟੀਚਰਸ ਦਾ, ਸਕੂਲ ਦਾ ਅਤੇ ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਹੋਵੇ।
ਜੀ, ਅੱਗੇ ਕਿਹੜੇ ਕਿਸ ਲਾਈਨ ਦੇ ਵਿੱਚ ਜਾਓਗੇ ਜੀ?
ਅੱਗੇ ਕਾਮਰਸ ਲਾਈਨ ਵਿੱਚ ਜਾਣਾ ਹੈ।
ਠੀਕ ਹੈ ਜੀ।
ਸੀ ਏ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਰ, ਅੱਜ ਅਸੀਂ ਬਹੁਤ ਖੁਸ਼ ਹਾਂ। ਅਸੀਂ ਇਕੱਠੇ ਹੋਏ ਹਾਂ ਸਾਹਿਬ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੂ ਵਿੱਚ। ਅੱਜ ਸਾਡੇ ਬੱਚਿਆਂ ਨੇ, ਇੱਥੇ ਸਕੂਲ ਦੇ ਬੱਚਿਆਂ ਨੇ ਤਕਰੀਬਨ ਸਤਾਨਵੇਂ ਪਰਸੈਂਟ ਤੋਂ ਲੈ ਕੇ ਨੱਬੇ ਪਰਸੈਂਟ ਤੋਂ ਉੱਪਰ ਸਤਾਨਵੇਂ ਪਰਸੈਂਟ ਤੱਕ C B S E tenth ਦੇ ਬੋਰਡ ਵਿੱਚੋਂ ਨੰਬਰ ਲਏ ਨੇ, ਤਾਂ ਚੰਗੀਆਂ ਪੋਜੀਸ਼ਨਾਂ ਲੈ ਕੇ ਪਾਸ ਹੋਏ ਨੇ ਬੱਚੇ ਸਾਰੇ। ਓਵਰਆਲ ਰਿਜ਼ਲਟ ਵੀ ਸਾਡਾ ਹੰਡਰਡ ਪਰਸੈਂਟ ਹੈ ਇੱਥੋਂ ਦਾ। ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਅਸੀਂ ਐਜ਼ ਪੇਰੈਂਟਸ ਵੀ ਧੰਨਵਾਦ ਕਰਦੇ ਹਾਂ ਸਾਰੇ ਟੀਚਰਾਂ ਦਾ, ਇੱਥੇ ਸਾਰੇ ਸਟਾਫ ਦਾ, ਜਿਨ੍ਹਾਂ ਨੇ ਆਪਣੀ ਇੰਨੀ ਮਿਹਨਤ ਨਾਲ ਕਰਕੇ ਇਹਨਾਂ ਬੱਚਿਆਂ ਨੂੰ ਇੱਥੋਂ ਤੱਕ ਪਹੁੰਚਾਇਆ। ਬਹੁਤ ਅੱਛੇ ਸਕੋਰ ਕੀਤੇ ਆ ਬੱਚੇ ਨੇ, ਸਾਰਿਆਂ ਬੱਚਿਆਂ ਦੇ ਵਧੀਆ ਰਿਜ਼ਲਟ ਨੇ। ਸਾਡੀ ਸਭ ਤੋਂ ਗੁਰਲੀਨ ਕੌਰ ਗੁੜੀਆ ਨੇ ਸਤਾਨਵੇਂ ਪਰਸੈਂਟ ਨੰਬਰ ਲਏ ਨੇ। ਇਸ ਤਰ੍ਹਾਂ ਹੀ ਹੋਰ ਵੀ ਬੱਚੇ ਸਾਡੇ ਪਚਾਨਵੇਂ ਪਰਸੈਂਟ, ਛਿਆਨਵੇਂ ਪਰਸੈਂਟ, ਚੁਰਾਨਵੇਂ ਪਰਸੈਂਟ 'ਤੇ ਵੀ ਕਾਫੀ ਬੱਚੇ ਨੇ। ਸੋ ਬਹੁਤ ਵਧੀਆ ਰਿਜ਼ਲਟ ਆਇਆ ਹੈ, ਤਾਂ ਅਸੀਂ ਵਧਾਈ ਦਿੰਦੇ ਹਾਂ ਸਾਰੇ ਪੇਰੈਂਟਸ ਨੂੰ, ਸਾਰੇ ਸਟਾਫ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਰੇ ਬੱਚਿਆਂ ਨੂੰ ਇੰਨਾ ਵਧੀਆ ਸਕੋਰ ਕੀਤਾ। ਤਾਂ ਅਸੀਂ ਅੱਗੇ ਤੋਂ ਵੀ ਇਹੀ ਆਸ ਰੱਖਾਂਗੇ ਸਕੂਲ ਤੋਂ, ਸਟਾਫ ਤੋਂ ਵੀ ਚੰਗੀ ਮਿਹਨਤ ਕਰਕੇ ਚੰਗੇ ਪੋਜੀਸ਼ਨਾਂ 'ਤੇ ਸਾਡੇ ਬੱਚੇ ਆਉਣ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਟਾਈਮ ਸਾਰੇ ਬੱਚੇ ਆਏ ਨੇ ਅਤੇ ਬਹੁਤ ਖੁਸ਼ ਨੇ ਸਾਰੇ ਬੱਚੇ ਵੀ, ਸਾਰੇ ਪੇਰੈਂਟਸ ਵੀ, ਸਾਰੇ ਟੀਚਰ ਵੀ। ਖੁਸ਼ੀ ਦਾ ਮਾਹੌਲ ਹੈ ਸਕੂਲ ਵਿੱਚ।
ਮੂੰਹ ਮਿੱਠਾ ਕਰਾਇਆ ਗਿਆ ਜੀ?
ਹਾਂਜੀ, ਸਾਰੇ ਬੱਚਿਆਂ ਦਾ ਮੂੰਹ ਮਿੱਠਾ ਕਰਾਇਆ ਗਿਆ। ਪ੍ਰਿੰਸੀਪਲ ਸਾਹਿਬ ਨੇ ਕਰਵਾਇਆ ਆਪ ਆ ਕੇ, ਉਹਨਾਂ ਦੇ ਗਲ ਹਾਰ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਤਰ੍ਹਾਂ ਸਾਰੇ ਹੀ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਹੈ ਅਤੇ ਇਹ ਸਕੂਲ ਸਾਡਾ ਬਹੁਤ ਹੀ ਤਰੱਕੀ 'ਚ ਜਾ ਰਿਹਾ। ਅਸੀਂ ਅੱਗੇ ਵੀ ਆਸ ਕਰਾਂਗੇ ਕਿ ਇਹ ਦਿਨ ਰਾਤ ਰਾਤ ਚੌਗੁਣੀ ਤਰੱਕੀ ਕਰੇ।
ਹਾਂਜੀ ਸਰ, ਅੱਜ ਬੱਚਿਆਂ ਨਾਲ ਸੰਬੰਧਿਤ ਪ੍ਰੋਗਰਾਮ ਸੀਗਾ, ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਮੂੰਹ ਮਿੱਠਾ ਕਰਵਾਇਆ ਗਿਆ, ਕੀ ਪ੍ਰੋਗਰਾਮ ਕੀ ਸੀਗਾ ਜੀ?
ਅੱਜ ਬੜਾ ਖੁਸ਼ੀ ਦਾ ਦਿਨ ਹੈ ਜੀ ਕਿ ਸਾਡੇ ਕੋਲ C B S E board ਦਾ ਜਿਹੜਾ ਰਿਜ਼ਲਟ ਸਾਡੇ ਕੋਲ ਡਿਕਲੇਅਰ ਹੋਇਆ ਸੀ, ਜਿਸ ਦੇ ਵਿੱਚ ਸਾਡੇ ਬੱਚਿਆਂ ਨੇ ਬਹੁਤ ਹੀ ਸੋਹਣੀ ਪਰਫਾਰਮੈਂਸ ਜਿਹੜੀ ਉਹ ਦਿੱਤੀ ਆ ਔਰ ਇੰਨੀ ਖੁਸ਼ੀ ਦੀ ਕਿ ਬੱਚਿਆਂ ਨੇ ਆਪਣੇ ਸਾਰੇ ਰਿਕਾਰਡ ਜਿਹੜੇ ਪਿਛਲੇ ਉਹ ਤੋੜ ਦਿੱਤੇ ਨੇ। ਸਤਾਨਵੇਂ ਪਰਸੈਂਟ ਨੰਬਰ ਬੇਟੀ ਗੁਰਲੀਨ ਕੌਰ, ਉਸ ਦੇ ਨਾਲ ਹੀ ਜਸਕਰਨ ਸਿੰਘ ਬੇਟਾ ਛਿਆਨਵੇਂ ਪਰਸੈਂਟ ਔਰ ਜਸਕਰਨਪ੍ਰੀਤ ਕੌਰ ਨੇ ਚੁਰਾਨਵੇਂ ਪਰਸੈਂਟ ਲੈ ਕੇ ਫਸਟ, ਸੈਕੰਡ ਔਰ ਥਰਡ ਡਿਵੀਜ਼ਨ ਜਿਹੜੀ ਆ ਉਹ ਸਕੂਲ ਦੇ ਵਿੱਚੋਂ ਹਾਸਲ ਕੀਤੀ ਆ। ਸੋ ਉਸੇ ਦੀ ਖੁਸ਼ੀ 'ਚ ਅੱਜ ਜਿਹੜਾ ਉਹ ਮੂੰਹ ਮਿੱਠਾ ਕਰਵਾਇਆ ਗਿਆ।
ਇਲਾਕੇ ਦੇ ਵਿੱਚ ਹੋਰ ਵੀ ਸੰਸਥਾਵਾਂ ਚੱਲ ਰਹੀਆਂ ਨੇ, ਪਰ ਆਪਣੀ ਸੰਸਥਾ ਦਾ, ਆਪਣੇ ਸਕੂਲ ਦਾ ਜਿਹੜਾ ਸ਼ੁਰੂ ਹੋਣ ਦਾ ਤੁਸੀਂ ਗੱਲ ਜ਼ਰੂਰ ਸਾਂਝੀ ਕਰ ਦਿਓ।
ਬਿਲਕੁਲ ਜੀ, ਬਹੁਤ ਆਪ ਜੀ ਨੇ ਵਾਜਬ ਸਵਾਲ ਕੀਤਾ। ਇਹ ਸੁਪਨਾ ਮਹਾਂਪੁਰਸ਼ ਸਤਿਕਾਰਯੋਗ ਬਾਬਾ ਸ਼ਿੰਦਰ ਸਿੰਘ ਜੀ ਨੇ ਦੇਖਿਆ। ਦੋ ਦੋ ਦੇ ਵਿੱਚ ਇਸ ਸਕੂਲ ਦੀ ਸ਼ੁਰੂਆਤ ਮਹਾਂਪੁਰਸ਼ਾਂ ਨੇ ਇਲਾਕੇ ਦੇ ਸਹਿਯੋਗ ਨਾਲ ਕੀਤੀ, ਜਿਸ ਦੇ ਵਿੱਚ ਖਾਸ ਸਹਿਯੋਗ ਸਵਰਗਵਾਸੀ ਸਰਦਾਰ ਸਰਦੂਲ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਦਾ ਰਿਹਾ। ਉਸ ਤੋਂ ਤੋਂ ਲੈ ਕੇ ਇਹ ਸਕੂਲ ਜਿਹੜਾ ਉਹ ਲਗਾਤਾਰ ਚੱਲ ਰਿਹਾ ਔਰ ਦੋ ਹਜ਼ਾਰ ਸੋਲਾਂ ਤੋਂ ਇਸ ਸਕੂਲ ਨੇ C B S E board ਵਿੱਚ ਗਿਆ। Then ਉਸ ਤੋਂ ਬਾਅਦ ਹੰਡਰਡ ਪਰਸੈਂਟ ਰਿਜ਼ਲਟ ਦੇ ਨਾਲ ਇਹ ਸਕੂਲ ਦਿਨ ਦੂਣੀ ਤੇ ਰਾਤ ਚੌਗੁਣੀ ਤਰੱਕੀ ਦੇ ਨਾਲ ਦਿਨੋਂ ਦਿਨ ਅੱਗੇ ਵਧ ਰਿਹਾ ਔਰ ਮਹਾਂਪੁਰਸ਼ਾਂ ਦੇ ਜੋ ਸੁਪਨਾ ਸੀ ਉਹਨੂੰ ਉਹ ਪੂਰਾ ਕਰ ਰਿਹਾ।
ਬੱਚਿਆਂ ਨੂੰ ਕੀ ਮੈਸੇਜ ਦਿਓਗੇ ਜੋ ਪੜ੍ਹਾਈ ਨਾਲ ਸੰਬੰਧਿਤ ਹੈਗੇ ਨੇ, ਅੱਜ ਦਾ ਚੰਗਾ ਰਿਜ਼ਲਟ ਦੇਖਦੇ ਹੋਏ ਜੀ?
ਬਿਲਕੁਲ ਜੀ, ਬੱਚਿਆਂ ਨੂੰ ਸਾਡੇ ਨੂੰ ਸਾਡਾ ਪੁਰਜੋਰ ਸਾਡੀ ਇਹੀ ਸਾਡੇ ਸਾਰੇ ਬੱਚਿਆਂ ਨੂੰ ਇਹ ਮੰਗ ਰਹਿੰਦੀ ਆ ਕਿ ਸਾਰੇ ਦੇ ਸਾਰੇ ਬੱਚੇ ਜਿਹੜੇ ਆ ਉਹ ਪੜ੍ਹ ਲਿਖ ਕੇ ਇੱਕ ਚੰਗਾ ਮੁਕਾਮ, ਇੱਕ ਚੰਗੇ ਇਨਸਾਨ ਜਿਹੜੇ ਉਹ ਪੈਦਾ ਕਰਨ। ਸੋ ਸਭ ਤੋਂ ਪਹਿਲਾਂ ਅਸੀਂ ਸਾਰੇ ਬੱਚਿਆਂ ਨੂੰ ਇਹ ਕਹਿੰਦੇ ਹਾਂ ਕਿ ਸਾਡੇ 'ਚ ਮੋਰਲ ਵੈਲਿਊਜ਼, ਚੰਗੀਆਂ ਨੈਤਿਕ ਕਦਰਾਂ ਕੀਮਤਾਂ, ਜੋ ਸਾਡੇ ਸਮਾਜ ਵਿੱਚ ਗਿਰਾਵਟ ਆ ਰਹੀ ਆ, ਉਸ ਤੋਂ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਉਹ ਬਚਾ ਕੇ ਰੱਖੀਏ। Then ਨਾਲ ਦੇ ਨਾਲ ਸਟੱਡੀ ਕਰਕੇ ਉਹਨਾਂ ਨੂੰ ਮੋਡਰਨਿਟੀ ਔਰ ਉਹਨਾਂ ਨੂੰ ਆਪਣੀ ਪਰੰਪਰਾ ਦਾ ਸੁਮੇਲ ਦੇ ਵਿੱਚ ਅਸੀਂ ਬੱਚਿਆਂ ਨੂੰ ਆਪਣੇ ਨੂੰ ਰੱਖਣਾ ਚਾਹੁੰਦੇ ਹਾਂ।
ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਦਾ ਰੁਝਾਨ ਜਿਹੜਾ ਬਾਹਰਲੇ ਦੇਸ਼ ਵੱਲ ਹੋ ਰਿਹਾ ਹੈ, ਪਰ ਦੇਸ਼ ਦੇ ਵਿੱਚ ਰਹਿਣਾ ਪਸੰਦ ਨਹੀਂ ਕਰ ਰਹੇ, ਕੀ ਕਾਰਨ ਹੈਗਾ, ਕੀ ਮੈਸੇਜ ਕੀ ਦਿਓਗੇ ਉਹਨਾਂ ਨੂੰ?
ਬਿਲਕੁਲ ਜੀ, ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕੁਝ ਸਮੇਂ ਤੋਂ ਅਸੀਂ ਬਹੁਤ ਸਾਰੇ ਬੱਚਿਆਂ ਨੂੰ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ ਜਾਂ ਸਾਡੇ ਪੇਰੈਂਟਸ ਨੇ ਉਹਨਾਂ ਨੂੰ ਭੇਜਣਾ ਸ਼ੁਰੂ ਕਰ ਦਿੱਤਾ, ਬਟ ਮੈਨੂੰ ਲੱਗਦਾ ਕਿ ਅੱਜ ਜਿਹੜੇ ਬੱਚੇ ਸਾਡੇ ਬਹੁਤ ਵਧੀਆ ਇੱਥੇ ਚੱਲ ਰਹੇ ਨੇ ਔਰ ਸਾਡੇ ਹਰੇਕ ਬੱਚੇ ਕੋਲ ਸਾਡੇ ਕੋਲ ਇੰਨੇ ਕੁ ਵਸੀਲੇ ਹੈਗੇ ਨੇ ਕਿ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਤਰੀਕੇ ਦੇ ਨਾਲ ਇੱਥੇ ਪੜ੍ਹਾਈ ਕਰਵਾ ਕੇ ਉਹਨਾਂ ਨੂੰ ਇੱਥੇ ਇੱਕ ਸਤਿਕਾਰ, ਇੱਕ ਰਿਸਪੈਕਟਫੁਲ ਜਿਹੜੀਆਂ ਜੋਬਸ ਆ ਅਸੀਂ ਇੱਥੇ ਪ੍ਰੋਵਾਈਡ ਕਰਵਾ ਸਕਦੇ ਹਾਂ। ਸੋ ਮੇਰੀ ਸਾਰੇ ਮਾਤਾ ਪਿਤਾ ਨੂੰ ਔਰ ਬੱਚਿਆਂ ਨੂੰ ਇਹ ਦਰਖਾਸਤ ਹੈ ਕਿ ਬੇਟਾ ਇੱਥੇ ਰਹਿ ਕੇ ਅਸੀਂ ਬਹੁਤ ਕੁਝ ਅਚੀਵ ਕਰ ਸਕਦੇ ਹਾਂ, ਸੋ ਮਿਹਨਤ ਕਰੀਏ ਤਾਂ ਇੱਥੇ ਹੀ ਸਾਨੂੰ ਸਭ ਕੁਝ ਪ੍ਰਾਪਤ ਹੋਏਗਾ।